ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਡੀਡੀ ਨਿਊਜ਼ ਪੰਜਾਬ ਫਲੋਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਨਸ਼ੇ ਦਾ ਕਾਰੋਬਾਰ ਕਰਨ ਵਾਲੀਆਂ ਤਿੰਨ ਮਹਿਲਾਵਾਂ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਮੁਖ ਅਫਸਰ ਸੰਜੀਪ ਕਪੂਰ ਵੱਲੋਂ ਦੱਸਿਆ ਗਿਆ ਹੈ ਕਿ ਮਾਨਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਜੀ ਖਾਕ ਡੀਐਸਪੀ ਸਰਵਣ ਸਿੰਘ ਜੀ ਵਾਲਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ 마ੜੇ ਅਨਸਰਾ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਤਿੰਨ ਮਹਿਲਾਵਾਂ ਨੂੰ ਨਸ਼ੇ ਦੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸੰਬੰਧੀ ਮੁਰਲੀ ਪਿਸ਼ਕ ਪੁੱਛਗਿੱਛ ਦਰਮਿਆਨ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋ ਮਹਿਲਾਵਾਂ ਕਾਫੀ ਲੰਬੇ ਸਮੇਂ ਤੋਂ ਨਸ਼ੇ ਦਾ ਕਾਰੋਬਾਰ ਲੁਕਸ਼ੇਪ ਦੇ ਵੱਡੇ ਪੱਧਰ ਤੇ ਕਰ ਰਹੀਆਂ ਸਨ ਏਸੀ رپورਟਰ ਕੁਲਦੀਪ ਸਿੰਘ ਥੜਾ ਦੀ ਡੀਡੀ نیوز ਪੰਜਾਬ ਲਈ ਸ਼ਹਿਰ ਫਲੋਰ ਤੋਂ ਖਾਸ ਰਿਪੋਰਟ ਸਾਡੇ ਚੈਨਲ ਨੂੰ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਅ ਨਸ਼ੀਰ ਇਕ ਨਾ ਪੰਜਾਬ ਦੇ ਵਿੱਚ ਜ਼ਿਲੰਦਰ ਵਿਖੇ ਪੁਲਿਸ ਨੂੰ ਸਫਲਤਾ ਸਿਰ ਰਹੀ ਜਦ ਮਾਨਯੋਗ ਜ਼ਿਲੰਦਰ ਵਿਖੇ ਸਰਦਾਰ ਹਰਖਮਪੀਤ ਸਿੰਘwidehat ਡੀਐਸਪੀ ਫਲਾਉ ਸਰਦਾਰ ਸਰਮ ਸਿੰਘ ਬਲਜੀਤ ਜੀ ਦੀ ਨਿਗਰਾਨੀ ਅਸੀਂ ਨਸ਼ੇ ਤਸਕਰਾਂ ਸੰਬੰਧੀ ਤਿੰਨ ਗੋਸ਼ਨਾ ਨੂੰ ਕਾਬੂ ਕੀਤਾ ਜੋ ਕਿ ਕਾਫੀ ਸਮੇਂ ਤੋਂ ਨਸ਼ਾ ਵੇਚਣ ਦਾ ਕੰਮ ਕਰਦੇ ਸੀ ਇਹ ਚਿੱਟੇ ਦੇ ਨਾਲ ਨਾਲ ਗ੍ਰੋਇਨਸ ਦੇ ਨਾਲ ਨਾਲ ਗੋਨੀਆ ਵੇਚਣ ਦਾ ਕੰਮ ਕਰਦੇ ਸੀ ਇਸ ਸੰਬੰਧੀ ਤਿੰਨ ਜੜੀਆਂ ਲੇਡੀਆਂ ਜਿਵੇਂ ਪਿਕ ਲਾਉ ਸੀ ਮੁਕਦਮਾ ਨੰਬਰ 43 ਜਿੰਨੇ ਲੇਡੀ ਤੋਂ 70 ਨਸ਼ੀਲੀ ਗੋਨੀਆਂ ਹਟਾ ਜੁਰਮਦਿਆਂ ਅਤੇ ਮੁਕਦਮਾ ਨੰਬਰ 43 ਇਸ ਵਿੱਚ ਦੋ ਲੇਡੀਆਂ ਹੈ ਜਿੰਨਾ ਤੇ ਪਹਿਲਾਂ ਵੀ ਪਰਚੇ ਦਰਜ ਹੈ ਹਰੇਕ ਲੇਡੀ ਤੇ ਕਰੀਪ ਕਰੀਪ 3 4 ਪਰਚੇ ਦਰਜ ਹੈ ਜੋ ਕਿ ਕਾਫੀ ਦੇ ਤਨ ਸ਼ੇਹ ਦੀਆਂ ਗੋਨੀਆਂ ਵਿੱਚ ਦਾ ਕੰਮ ਕਰਦੀਆਂ ਸੀਗਾ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਕੋਰਚੇ ਪੇਸ਼ ਕੀਤਾ ਜੋ ਜੇਰੇ ਰਿਮਾਂਡ ਹੈ ਅਸੀਂ ਇਹਨਾਂ ਤੋਂ ਦੌਰਾਨ ਰਿਮਾਂਡੇ ਪੁੱਛਿਸ਼ ਕਰ ਰਹੇ ਹਾਂ ਕਿ ਇਹ ਗੋਨੀਆਂ ਕਿੱਥੋਂ ਲੈ ਆ ਰਹੇ ਸੀ ਤੇ ਜੋ ਵੀ ਇਸ ਚ ਸੀ ਇਨਵੋਲ ਹੋਇਆ ਉਨਮ ਕੰਵੇ ਨਾਮ ਦੇ ਦਰਗੇ ਉਸਦੇ ਵੀ ਗ੍ਰਸਥਾਨ ਕੀਤੇ ਜਾਗੇ